ਯਾਰ, ਪੇਪਰ ਵੀ ਇੱਕ ਇੰਗਲਿਸ਼ ਦਾ ਵਾ ਤੇ ਪੜ੍ਹਿਆ ਪੜ੍ਹਿਆ ਆਉਣਾ ਕਿ ਟਾਈਮ ਵੀ ਪੂਰਾ ਹੀ ਹੋ ਗਿਆ ਤੇ ਚੱਲ। ਉਹ ਭਾਬੀ, ਬਣ ਗਈ ਆ ਰੋਟੀ ਕਿ ਨਹੀਂ?
ਰੁਕ ਜਾ ਪ੍ਰੀਤ, 5 ਕੁ ਮਿੰਟ ਬਸ, ਬਣ ਚੱਲੀ ਆ।
ਪਤਾ ਨਹੀਂ ਕਦੋਂ ਰੋਟੀ ਬਣਨੀ ਆ, ਇਹਦੇ 5 ਮਿੰਟ ਹੀ ਨਹੀਂ ਮੁੱਕਦੇ। ਕਦੀ ਉਹਨੂੰ ਫੋਨ ਕਰ ਲੈ ਤੇ ਸਾਰਾ ਦਿਨ ਤੇ ਫੋਨ 'ਚ ਵੜੇ ਰਹਿਣਾ। ਇੱਥੇ ਕੀ ਕਿਸੇ ਨੇ ਪੜ੍ਹਨਾ? ਤਾਂ ਮਾਤਾ ਨਾਲ ਗੱਲ ਕਰਨਾ ਜੇ ਮੈਂ ਫਾਹੀ ਵੜ ਦੇਣਾ ਰੋਟੀ ਵਾਲਾ। ਮੰਮੀ, ਆ ਵੇਖ ਲੈ ਆਪਣੀ ਛਿੰਦੀ ਨੂੰਹ ਦਾ ਕੰਮ। 9 ਵੱਜ ਗਿਆ, ਮੈਂ ਬੱਸ ਤੇ ਜਾਣਾ ਕਾਲਜ ਤੇ ਹਲੇ ਤੱਕ ਰੋਟੀ ਨਹੀਂ ਪੱਕੀ ਤੇ ਗੱਲਾਂ ਇਹਦੇ ਕੋਲ ਜਿੰਨੀਆਂ ਮਰਜ਼ੀ ਕਰਾ ਲਓ ਦਿਨ ਰਾਤ।
ਚੱਲ ਪੁੱਤ, ਕੋਈ ਗੱਲ ਨਹੀਂ, ਤੇਰੀ ਵੱਡੀ ਭਾਬੀ ਆ, ਇੰਨਾ ਗੁੱਸੇ 'ਚ ਨਾ ਆਇਆ ਕਰ। ਜੇ ਉਹਨੇ ਨਹੀਂ ਨਾ ਲਾਈ ਤੇ ਮੈਂ ਤੈਨੂੰ ਦੋ ਫੁਲਕੇ ਲਾ ਦਿੰਨੀ ਆ। ਤੇ ਅਵਲ ਤੇ ਮੈਂ ਵੇਖਨੀ ਆ, ਡਈ ਹੋਣੀ ਆ ਲਾਉਣ ਉਹ।
ਇਹਦਾ ਤੇ ਮੰਮੀ ਰੋਜ਼ ਦਾ ਹੀ ਕੰਮ ਆ, ਕਦੀ ਉਹ ਕਰ ਲਾ ਤੇ ਉਹ ਤੁਸੀਂ ਪੁੱਠੀ ਗਜਾਈ ਆ। ਉਹਨੂੰ ਸਿੱਧਾ ਕਹੋ ਜਾ ਕੇ ਚਾਰ ਫੁਲਕੇ ਲਾ, ਕਿਸੇ ਨੇ ਕਿਤੇ ਜਾਣਾ ਵਾ।
ਚੱਲ ਕੋਈ ਨਹੀਂ, ਬਹਿ ਤੂੰ ਇੱਥੇ ਤੇ ਮੈਂ ਵੇਖਨੀ ਆ ਕੀ ਕਰਨ ਡਈ ਆ।
ਜਾ ਮਾਤਾ, ਜਾ ਕੇ ਵੇਖ, ਜੇ ਬਣੀ ਆ ਠੀਕ ਆ, ਤੇ ਮੈਂ ਬਾਹਰੋਂ ਖਾ ਲੈਣਾ ਜਾ ਕੇ।
ਆਏ ਹਾਏ, ਰੁਕ ਜਾ, ਹਾਂ, ਬਣ ਜਾਂਦੀ ਆ, ਬਹਿ ਜਾ, ਕਿੰਨਾ ਗੁੱਸੇ 'ਚ ਆ ਜਾਂਦਾ ਵਾ।
ਨਹੀਂ, ਉਹਦਾ ਹੀ ਪੱਖ ਪੂਰਿਆ ਕਰ ਬਸ।
ਪੱਕੀ ਨਹੀਂ ਰਵਿੰਦਰ ਰੋਟੀ ਅਜੇ?
ਮੰਮੀ ਜੀ, ਰੋਟੀ ਤੇ ਪੱਕ ਗਈ ਹੈ, ਬਸ ਮੈਂ ਕਿਹਾ ਚਾਹ ਬਣਦੀ ਹੈ ਤੇ ਨਾਲ ਪਾ ਕੇ ਦਿੰਨੀ ਆ ਉਹਨੂੰ। ਉਹ ਤੇ ਹੁਣ ਪ੍ਰੀਤ ਇੱਕੋ ਵਾਰੀ ਕਾਹਲਾ ਹੀ ਪੈ ਜਾਂਦਾ ਵਾ।
ਚੱਲ ਪੁੱਤ, ਤੈਨੂੰ ਪਤਾ ਤੇ ਹੈ ਉਹਦੇ ਸੁਭਾਅ ਦਾ, ਹਨਾ? ਤੇ ਤੂੰ ਜਰਾ ਪਹਿਲਾਂ ਹੀ ਕਰ ਲਿਆ ਕਰ ਕੰਮ, ਹੋਰ ਕੰਮ ਮਗਰੋਂ ਕਰ ਲਿਆ ਕਰ, ਇਹਦਾ ਜਿਹੜਾ ਇਹਨੂੰ ਪਹਿਲਾਂ ਤੋਰ ਲਿਆ ਕਰ।
ਮੰਮੀ ਜੀ, ਇਹ ਚ ਕਾਹਲੀ ਵਾਲੀ ਕਿਹੜੀ ਗੱਲ ਵਾ? ਆਪ ਤੇ ਪਹਿਲਾਂ ਸਾਰੀ ਰਾਤ ਫੋਨ ਚਲਾਉਂਦਾ ਰਹਿੰਦਾ ਵਾ, ਤਾਂ ਰਾਤ ਸਾਰੀ ਜਾਗਦਾ ਰਹਿੰਦਾ ਵਾ, ਤੇ ਸਵੇਰੇ ਲੇਟ ਉੱਠਦਾ ਵਾ, ਤੇ ਮੁੜ ਕੇ ਉੱਠਦੇ ਸਾਰ ਹੀ ਤਿਆਰ ਹੋ ਜਾਂਦਾ, ਤੇ ਮੁੜ ਕੇ ਕਾਹਲੀ ਪਾ ਦਿੰਦਾ ਵਾ, ਮੈਨੂੰ ਰੋਟੀ ਦੇ ਦਿਓ, ਰੋਟੀ ਦੇ ਦਿਓ।
ਚੱਲ ਕੋਈ ਨਹੀਂ, ਏਦਾਂ ਨਹੀਂ ਬੋਲੀਦੇ ਹੁੰਦਾ। ਜੇ ਇੱਕ ਗਰਮ ਹੋਵਾ ਤੇ ਤੂੰ ਵੀ ਗਰਮ ਹੋ ਜਾਂਦੀ ਆ, ਫਿਰ ਏਦਾਂ ਲੜਾਈ ਹੋ ਜਾਂਦੀ ਆ, ਠੀਕ ਆ ਨਾ? ਉਹ ਤੇਰੇ ਨਿੱਕੇ ਵੀਰਾਂ ਵਰਗਾ ਵਾ, ਤੇ ਕੋਈ ਨਹੀਂ, ਮੈਂ ਉਹਨੂੰ ਬਿਠਾਉਣੀ ਆ ਤੇ ਤੂੰ ਲੈ ਕੇ ਤੇ ਆ ਰੋਟੀ ਉਹਦੀ।
ਆਉਣੀ ਮੰਮੀ ਜੀ, ਚਲੋ ਤੁਸੀਂ ਲੈ। ਇੱਕ ਤਾਂ ਮਾਤਾ ਸਾਡੀ ਨੇ ਨਾ ਇਹਨੂੰ ਭੂਏ ਬੜਾ ਚਾੜਿਆ ਵਾ। ਇਹਨੂੰ ਤਾਜ਼ੀਆਂ ਰੋਟੀਆਂ ਚਾਹੀਦੀਆਂ ਹੁੰਦੀਆਂ ਸੁੱਤੇ ਉੱਠਦਿਆਂ ਹੀ। ਫਿਰ ਇਹ ਨਹੀਂ ਵੀ ਠੰਡੀ ਰੋਟੀ ਖਾ ਲਾਂ ਮੈਂ। ਜੇ ਗੇਤੀਆਂ ਪਕਾ ਕੇ ਰੱਖਦਾ, ਫਿਰ ਕਹਿਣਾ ਮੈਨੂੰ ਗਰਮ ਗਰਮ ਫੁਲਕਾ ਚਾਹੀਦਾ ਵਾ। ਕਰਦੀ ਇਹਨਾਂ ਨਾਲ ਵੀ ਗੱਲ ਵੀ ਇਹਨੇ ਮੈਨੂੰ ਬੜਾ ਸਤਾ ਮਾਰਿਆ ਵਾ। ਕਰਦੀ ਆ ਨਾ ਮੈਂ ਇਹਨਾਂ ਨਾਲ ਵੀ ਗੱਲ। ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਬਸ ਠੀਕ ਆ, ਤੁਸੀਂ ਸੁਣਾਓ?
ਵਧੀਆ ਵਧੀਆ, ਹੋਰ ਕੀ ਕਰੀ ਜਾਂਦੇ?
ਬਸ ਕਰਨਾ ਕੀ ਜੇ, ਆ ਨਿੱਕੇ ਨੇ ਤੇ ਸਤਾ ਹੀ ਮਾਰਿਆ ਜੇ ਮੈਨੂੰ।
ਕਿਉਂ, ਕੀ ਕੀਤਾ ਇਹਨੇ?
ਇੱਕ ਤੇ ਨਾ ਸਾਰੀ ਰਾਤ ਪਹਿਲਾਂ ਫੋਨ ਚਲਾਉਂਦਾ ਰਹਿੰਦਾ, ਫਿਰ ਉੱਠਦਾ ਟਾਈਮ ਨਾਲ ਨਹੀਂ ਆ ਸਵੇਰ ਨੂੰ।
ਅੱਛਾ।
ਇਹਨੇ ਉੱਠਦੇ ਸਾਰ ਫਿਰ ਆਪ ਤਿਆਰ ਹੋ ਜਾਣਾ ਹੁੰਦਾ ਆ ਤੇ ਇਹਨੇ ਫਿਰ ਰੋਟੀ ਮੰਗਣੀ ਹੁੰਦੀ ਆ ਵੀ ਸੁੱਤੇ ਉੱਠਦੇ ਨੇ ਮੈਨੂੰ ਪਹਿਲਾਂ ਰੋਟੀ ਦੇ ਦਿਓ ਤਿਆਰ ਹੋ ਕੇ। ਜੇ ਮੈਂ ਗੇਤੀਆਂ ਲਾਹ ਕੇ ਰੱਖਦਾਂ ਤੇ ਫਿਰ ਇਹਨੇ ਕਹਿਣਾ ਭਾਬੀ ਠੰਡੀਆਂ ਰੋਟੀਆਂ ਮੈਨੂੰ ਦਿੰਦੀ ਆ। ਜੇ ਤੇ ਨਾ ਇਹੋ ਕੰਮ ਰਹਿੰਦਾ ਨਾ ਤੇ ਮੈਂ ਚਲ ਜਾਣਾ ਜੇ ਪੇਕੇ, ਤੇ ਮੇਰੇ ਕੋਲ ਨਹੀਂ ਇਹਨਾਂ ਦੇ ਟੱਬਰ ਦੀਆਂ ਰੋਟੀਆਂ ਪੱਕਦੀਆਂ।
ਚੱਲ ਠੀਕ ਆ, ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ, ਆ ਕੇ ਮੈਂ ਨਿੱਕੇ ਦਾ ਵਿਆਹ ਕਰ ਹੀ ਦੇਣਾ ਵਾ, ਤੇ ਕੋਈ ਨਹੀਂ, ਦੋਵੇਂ ਜਣੀਆਂ ਰਲ ਮਿਲ ਕੇ ਕਰਦੀ ਰਿਹਾ ਕਰੋ।
ਹੁਣ ਮੈਂ ਕੀ ਕਰਾਂ, ਮੰਮੀ ਨੇ ਤੇ ਚੜਾਇਆ ਉਹਨੂੰ ਭੂਏ।
ਚੱਲ ਕੋਈ ਨਹੀਂ, ਮੈਂ ਰਾਤੀ ਕਰਦਾ ਮੰਮੀ ਨਾਲ ਗੱਲ ਤੇ ਸਮਝਾਉਣਾ ਵਾ, ਕੋਈ ਨਹੀਂ, ਆਪਣੇ ਤਰੀਕੇ ਨਾਲ ਰਿਹਾ ਕਰੋ, ਠੀਕ ਆ?
ਠੀਕ ਜੇ।
ਆਹੋ, ਚੱਲ ਠੀਕ ਆ ਫਿਰ, ਖਿਆਲ ਰੱਖੀਂ ਆਪਣਾ।
ਚੰਗਾ।
ਚੰਗਾ।
ਮੈਂ ਵੀ ਨੀ ਹੁਣ ਕੰਮ ਕਰਿਆ ਕਰਨਾ, ਜਿੰਨਾ ਕੁ ਹੋਇਆ ਹੋਇਆ, ਠੀਕ ਆ। ਆਪਣੀਆਂ ਰੋਟੀਆਂ ਪਕਾਉਣ ਤੇ ਆਪਣੀਆਂ ਖਾਣ, ਜਦੋਂ ਇਹ ਆਉਣਗੇ ਵੇਖੀ ਜਾਊਗੀ।
ਕਿੰਨਾ ਟਾਈਮ ਹੋ ਗਿਆ, ਇਹਨਾਂ ਦੀ ਰੋਟੀ ਨਹੀਂ ਆਉਣ ਡਈ ਹਲੇ। ਉਹ ਮੇਰੇ ਕੋਲ ਨਹੀਂਗਾ ਟਾਈਮ ਟੂਮ, ਮੈਂ ਭਰਾ ਚੱਲਿਆ।
ਕਿੱਥੇ ਚੱਲਿਆ?
ਉਹ ਮਾਤਾ, ਮੈਂ ਚੱਲਿਆ, ਤੁਹਾਡੀ ਨਹੀਂ ਰੋਟੀ ਬਣਨੀ ਤੇ ਮੈਨੂੰ ਜਾਣ ਦੇ, ਮੇਰਾ ਪੇਪਰ ਆ।
ਬਹਿ ਜਾ, ਚੱਲੀ ਆ।
ਸਵੇਰੇ ਸਵੇਰੇ ਕਸ਼ੂਮਤ ਲਾ ਕੇ ਰਾਤੀ ਐ।
ਵੇਖ ਲਾ, ਭੁੱਖਾ ਹੀ ਚਲ ਗਿਆ ਈ ਉਹ ਮੁੰਡਾ, ਹੈ ਅਜੇ ਤੱਕ ਨਹੀਂ ਉਹ ਆਈ। ਨਹੀਂ, ਆ ਜਾ ਹੁਣ ਬਾਹਰ, ਮੁੰਡਾ ਭੁੱਖਾ ਹੀ ਚਲ ਗਿਆ ਵਾ, ਹੁਣ ਇਹਨੂੰ ਠੰਡ ਪੈ ਗਈ। ਉਹ ਦੱਸ ਭੁੱਖਾ ਹੀ ਗਿਆ ਈ ਉਹ। ਆ ਜਾ ਹੁਣ ਬਾਹਰ, ਕਿ ਅਜੇ ਵੀ ਨਹੀਂ ਆਉਣਾ?
ਆ ਗਈ ਮੰਮੀ ਜੀ। ਚਲ ਗਿਆ ਵਾ?
ਹੁਣ ਭੁੱਖਾ ਚਲ ਗਿਆ ਵਾ, ਹੁਣ ਤੈਨੂੰ ਪੈ ਗਈ ਆ ਠੰਡ?
ਮੰਮੀ ਜੀ, ਮੈਂ ਉਹਦੇ ਲਈ ਰੋਟੀ ਲੈ ਕੇ ਤੇ ਆਈ ਸੀ। ਪਹਿਲਾਂ ਜੇ ਉਹਨੂੰ ਠੰਡੀ ਰੋਟੀ ਦੇ ਦੋ ਤਾਂ ਨਹੀਂ ਉਹਦੇ ਅੰਦਰ ਲੰਘਦੀ, ਤੇ ਜੇ ਹੁਣ ਗਰਮ ਗਰਮ ਲਿਆਈ ਆ ਤੇ ਫਿਰ ਟਾਈਮ ਤੇ ਹੁਣ ਲੱਗਦਾ ਹੀ ਆ ਨਾ ਲਾਹੁਣ ਲੱਗੇ। ਉਹ ਤੇ ਹੁਣ ਕਾਹਲਾ ਹੀ ਪੈ ਜਾਂਦਾ ਵਾ ਇੱਕੋ ਵਾਰੀ।
ਨਹੀਂ ਨਾ ਲੱਥਦੇ ਤੇਰੇ ਕੋ। ਜਾ, ਜਾ ਕੇ ਤੇ ਰੱਖ ਕੇ ਤੇ ਹੁਣ ਆਪ ਹੀ ਖਾ ਲਾ ਬਹਿ ਕੇ। ਚਾਰ ਫੁਲਕੇ ਲਾਹੁਣੇ ਹੁੰਦੇ ਆ ਮੁੰਡੇ ਦੇ ਤੇ ਉਹ ਵੀ ਤੈਨੂੰ ਗਾਸ਼ ਪੈਂਦੀ ਆ। ਕਿੰਨੇ ਵਾਰੀ ਕਿਹਾ ਵਾ ਵੀ ਪਹਿਲਾਂ ਉਹਦੇ ਵਾਸਤੇ ਰੋਟੀ ਪਕਾ ਲਿਆ ਕਰ, ਬਾਅਦ ਚ ਬਾਕੀ ਕੰਮ ਕਰ ਲਿਆ ਕਰ। ਪਤਾ ਵੀ ਹੈਗਾ ਵਾ ਵੀ ਸੁਭਾਅ ਉਹਦਾ ਕਾਹਲਾ ਵਾ।
ਠੀਕ ਹੈ ਮੰਮੀ ਜੀ, ਉਹਦਾ ਤੇ ਸੁਭਾਅ ਹੀ ਕਾਹਲਾ ਵਾ ਹੁਣ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਕੀ ਗੱਲ, ਬੜੇ ਅਪਸੈਟ ਜੇ ਬੈਠੇ ਜੇ?
ਬਹਿਣਾ ਕੀ ਆ, ਸਵੇਰ ਦਾ ਭੁੱਖਾ ਗਿਆ ਈ ਉਹ ਪ੍ਰੀਤ, ਤੇ ਮੈਂ ਆਖਣ ਡਈ ਵੀ ਜੇ ਆਉਣ ਵਾਲਾ ਵਾ ਤੇ ਹੁਣ ਹੀ ਕੁਛ ਨਾ ਕੁਛ ਬਣਿਆ ਹੋਵੇ ਗਾੜੀ ਤਾਂ ਵੀ ਆ।
ਅੱਛਾ।
ਉਹ ਅਜੇ ਉੱਠਣ ਨੀ ਡਈ, ਮਰਜ਼ੀ ਨਾਲ ਉੱਠੂਗੀ।
ਮੰਮੀ, ਤੁਹਾਨੂੰ ਕੀ ਹੋਇਆ? ਤੁਸੀਂ ਠੀਕ ਤੇ ਹੈ ਜੇ?
ਠੀਕ ਪੁੱਤ ਕੀ ਹੋਣਾ ਵਾ, ਇੱਕ ਤੇ ਪ੍ਰੀਤ ਸਵੇਰ ਦਾ ਭੁੱਖਾ ਚਲ ਗਿਆ ਵਾ, ਉਹ ਮੈਨੂੰ ਟੈਨਸ਼ਨ ਪਈ ਆ। ਇੱਕ ਉਹ ਅੰਦਰ ਜਿਹੜੀ ਆ ਨਾ ਮੂੰਹ ਫੁਲਾ ਕੇ ਤੇ ਪਈ, ਉਹ ਆਂਦੀ ਆ ਵੀ ਆਪੇ ਖਾ ਲਿਆ ਕਰੇ ਤੇ ਪਾ ਲਿਆ ਕਰੇ ਆਪੇ ਰੋਟੀ, ਮੈਂ ਨਹੀਂ ਫੜਾਉਣੀ ਉਹਨੂੰ ਰੋਟੀ।
ਕੋਈ ਨਹੀਂ ਮੰਮੀ, ਭਾਬੀ ਇੰਨੀ ਵੀ ਨਹੀਂ ਮਾੜੀ, ਵੀਰ ਵੀ ਐਵੇਂ ਕਾਹਲਾ ਪੈ ਜਾਂਦਾ ਵਾ।
ਪੁੱਤ, ਮੈਂ ਤੇ ਆਪ ਨਹੀਂ ਸਵੇਰ ਦੀ ਰੋਟੀ ਖਾਧੀ, ਮੈਂ ਤੇ ਆਪ ਭੁੱਖੀ ਤਿਹਾਈ ਬੈਠੀ ਆ, ਮੇਰਾ ਦਿਲ ਹੀ ਨਹੀਂ ਉਹ ਕੀਤਾ ਰੋਟੀ ਖਾਣ ਨੂੰ, ਤੇ ਨਾ ਹੀ ਮੈਨੂੰ ਉਹਨੇ ਪਾ ਕੇ ਫੜਾਈ ਉਹ।
ਚਲ ਠੀਕ ਆ ਮੰਮੀ, ਕੋਈ ਨਹੀਂ, ਤੁਸੀਂ ਬਹੋ, ਮੈਂ ਆਪ ਦੋ ਫੁਲਕੇ ਬਣਾ ਲੈਂਦੀ ਆ, ਬਾਅਦ ਵਿੱਚ ਮੈਂ ਭਾਬੀ ਨੂੰ ਪੁੱਛ ਲੈਂਦੀ ਆ ਕੀ ਗੱਲ ਹੋਈ ਤੇ ਕੀ ਨਹੀਂ।
ਠੀਕ ਆ। ਆ ਗਿਆ ਮੇਰਾ ਪੁੱਤ?
ਉਹ ਆ ਕੀ ਗਿਆ।
ਚੰਗਾ ਹੋ ਗਿਆ ਪੇਪਰ?
ਪਤਾ ਹੀ ਆ ਤੁਹਾਨੂੰ। ਚੰਗਾ ਕਾਹਦਾ ਪੇਪਰ ਹੋਣਾ? ਸਵੇਰੇ ਤੇ ਕਸ਼ੂਮਤ ਲਾਤੀ ਆ ਉਹਨੇ, ਤੁਹਾਡੀ ਛਿੰਦੀ ਨੂੰਹ ਨੇ। ਨਾ ਮੈਂ ਘਰੋਂ ਕੁਝ ਖਾ ਕੇ ਗਿਆ, ਨਾ ਮੈਂ ਘਰੋਂ ਕੁਝ ਪੀ ਕੇ ਗਿਆ। ਜਾਂਦਾ ਲੇਟ ਹੋ ਗਿਆ, ਅਗਲੇ ਮੈਨੂੰ ਬਾਹਰ ਕੱਢਤਾ ਪੇਪਰ ਤੋਂ।
ਹਾਂ, ਫਿਰ ਪੇਪਰ ਹੋਇਆ ਨਹੀਂਗਾ?
ਪੇਪਰ ਕਾਹਦਾ ਹੋਣਾ? ਅਗਲੇ ਨੇ ਵਿੱਚੋਂ ਬਾਹਰ ਕੱਢ ਦਿੱਤਾ ਪੇਪਰ ਦਿਓ। ਹੁਣ ਪਤਾ ਨਹੀਂ ਮੈਂ ਪਾਸ ਹੋਣਾ ਕਿ ਫੇਲ, ਪਰ ਉਹਦੇ ਚਾਰ ਫੁਲਕਿਆਂ ਕਰਕੇ ਮੇਰੀ ਤੇ ਗੱਲ ਅਗਲੇ ਸਾਲ ਤੇ ਪੈ ਗਈ ਨਾ। ਤੁਸੀਂ ਹੋਰ ਉਹਦਾ ਪੱਖ ਪੂਰੀ ਜਾਓ, ਕਿਉਂ ਨਾ ਉਹਨੂੰ ਕੁਛ। ਕੋਈ ਨਹੀਂ, ਅੱਜ ਮੈਂ ਸ਼ਾਮੀਂ ਵੀਰ ਨੂੰ ਫੋਨ ਕਰਨਾ ਨਾ ਵੀ ਇਹਦਾ ਕੋਈ ਹੱਲ ਕਰ, ਤੇ ਜੇ ਨਹੀਂ ਫੁਲਕੇ ਲਾਹੁੰਦੀ ਚਾਰ ਜਾਂ ਕਿਸੇ ਦੀ ਰੋਟੀ ਨਹੀਂ ਲਾਹੁੰਦੀ, ਤੇ ਇਹਨੂੰ ਅੱਡ ਕਰੋ।
ਚੱਲ ਪੁੱਤ, ਮੇਰੀ ਗੱਲ ਸੁਣ, ਅੱਡ ਹੋਣ ਵਾਲੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਆਪਾਂ ਇੱਕ ਪਰਿਵਾਰ ਵਾਂ, ਅਸੀਂ ਉਹਨੂੰ ਕਿੱਦਾਂ ਕਹਿ ਦਈਏ ਇਕੱਲੀ ਨੂੰ ਅੱਡ ਹੋ ਜਾ? ਵੀਰ ਵੀ ਤੇਰਾ ਇੱਥੇ ਨਹੀਂਗਾ, ਫਿਰ ਇਦਾਂ ਚੰਗੇ ਥੋੜਾ ਲੱਗੀਦਾ ਵਾ।
ਤੇ ਮੈਂ ਕਿਹੜਾ ਉਹਨੂੰ ਡਾਂਗ ਮਾਰਤੀ ਆ? ਰੋਟੀ ਮੰਗੀ ਸੀ ਨਾ ਉਹਦੇ ਕੋਲ ਤੇ ਉਹਦੇ ਮੈਨੂੰ ਐਉਂ ਪਈ ਆ। ਸਿੱਧੀ ਜਿਹੜੀ ਗੱਲ ਆ, ਮੈਂ ਤੇ ਉਹਦੇ ਚੱਕਰ 'ਚ ਰਹਿ ਗਿਆ ਨਾ ਪਿੱਛੇ। ਮੈਂ ਕਰਨਾ ਵੀਰ ਨੂੰ ਫੋਨ, ਤੇ ਜੇ ਮਾਤਾ ਤੂੰ ਨਹੀਂ ਨਾ ਗੱਲ ਕਰ ਸਕਦੀ ਤੇ ਅੱਜ ਮੈਂ ਕਲੀਅਰ ਕਰਨੀ ਓ। ਜਾਂ ਅੱਜ ਘਰ 'ਚ ਉਹ ਰਹੂਗੀ ਤੇ ਜਾਂ ਮੈਂ ਰਵਾਂਗਾ, ਨਹੀਂ ਤੇ ਫਿਰ ਮੇਰੇ ਹੱਥ ਤੁਹਾਡੇ ਵੱਲੋਂ ਜੁੜੇ ਜੇ, ਮੈਂ ਲੈ ਲਾਂਗਾ ਕਿਰਾਏ ਤੇ ਕਮਰਾ। ਉਹ ਮੰਮੀ, ਪਾਣੀ ਤੇ ਪਿਆ ਵਾਂ ਘੁੱਟ, ਤੁਸੀਂ ਵੀ ਵੜ ਗਏ ਅੰਦਰ ਨਾਲ ਹੀ।
ਓਹੋ ਵੀਰੇ, ਇੰਨੀ ਕਿਹੜੀ ਗੁੱਸੇ ਵਾਲੀ ਗੱਲ ਆ? ਕੋਈ ਨਹੀਂ, ਮੰਮੀ ਗਏ ਆ, ਲੈ ਹੀ ਦਿੰਦੇ ਆ ਪਾਣੀ।
ਲੈ ਮੈਂ ਚਾਹ ਲੈ, ਫੜ ਮੇਰਾ ਛੋਟਾ ਵੀਰ, ਚਾਹ ਪੀ।
ਉਹ ਮੈਂ ਨਹੀਂ ਪੀਣੀ ਚਾਹ ਚੂ।
ਫੜ, ਪੀ ਲੈ।
ਉਹ ਮੈਂ ਕਹਿ ਤਾ ਨਾ ਮੈਂ ਨਹੀਂ ਪੀਣੀ, ਐਵੇਂ ਬਾਰ-ਬਾਰ ਨਹੀਂ ਪੁੱਛੀਦਾ ਹੁੰਦਾ ਕਿਸੇ ਨੂੰ, ਚਾਹ ਪੀ ਲਓ, ਚਾਹ ਪੀ ਲਓ। ਜਿੰਨੇ ਕਿ ਸਵੇਰੇ ਮੈਨੂੰ ਹਾਰ ਪਾਤੇ ਆ ਨਾ ਤੁਸੀਂ, ਉਹਨੇ ਕਾ ਚਾਹ ਚ ਪਾਇਆ ਉਹਨੇ, ਮੈਂ ਨਹੀਂ ਪੀਣੀ। ਗੱਲ ਸੁਣ ਲੈ ਮਹਿਕ, ਤੂੰ ਬਹੁਤੀ ਨਾ ਸਕੀ ਨਾ ਬਣ ਭਾਬੀ ਦੀ, ਤੇ ਜੇ ਉਹਦੀ ਸਕੀ ਬਣਨਾ ਨਾ ਤੇ ਨਾ ਮੇਰੇ ਕਮਰੇ 'ਚ ਸੋਇਆ ਕਰ ਤੇ ਨਾ ਮੇਰੀਆਂ ਚੀਜ਼ਾਂ ਨੂੰ ਹੱਥ ਲਾਇਆ ਕਰ।
ਵੀਰੇ, ਇੰਨੀ ਗੁੱਸੇ ਚ ਆਉਣ ਵਾਲੀ ਕਿਹੜੀ ਗੱਲ ਆ? ਫਿਰ ਕਿਉਂ, ਵੱਡੀ ਭਾਬੀ ਆ ਸਾਡੀ, ਮਾਵਾਂ ਸਮਾਨ ਹੁੰਦੀ ਆ। ਜਦੋਂ ਮੰਮੀ ਕਿਤੇ ਬਾਹਰ ਅੰਦਰ ਜਾਂਦੇ ਆ ਤੇ ਭਾਬੀ ਉਹਨੂੰ ਸੰਭਾਲਦੀ ਆ। ਜਦੋਂ ਅਸੀਂ ਸਕੂਲ ਜਾਂਦੇ ਸੀ ਤੇ ਭਾਬੀ ਉਹਨੂੰ ਭੇਜਦੀ ਹੁੰਦੀ ਸੀ। ਤੇ ਇਹਦੇ 'ਚ ਤੇ ਇੰਨਾ ਗੁੱਸੇ ਵਿੱਚ ਆਉਣ ਵਾਲੀ ਕੋਈ ਗੱਲ ਹੀ ਨਹੀਂ ਆ। ਅੱਜ ਨਿੱਕੀ ਜਿਹੀ ਗੱਲ ਹੋਈ ਸੀ ਤੇ ਉਹਦੇ ਤੋਂ ਤੁਸੀਂ ਇੰਨਾ ਗੁੱਸੇ ਹੋ ਗਏ ਸੀ, ਤੇ ਫਿਰ ਕੀ ਹੋ ਗਿਆ? ਉਹ ਜਿਹੜਾ ਵੱਡਾ ਵੀਰ ਬਾਹਰ ਬੈਠਾ ਵਾ, ਉਹ ਵੀ ਸਾਡੇ ਪਿਓ ਸਮਾਨ ਹੀ ਆ। ਉਹਨੇ ਨੂੰ ਕੋਈ ਚੀਜ਼ ਦੀ ਜ਼ਿਆਦਾ ਕਮੀ ਹੋਣ ਦਿੱਤੀ ਆ? ਕੋਈ ਵੀ ਚੀਜ਼ ਦੀ ਲੋੜ ਹੁੰਦੀ ਆ ਤੇ ਉਹਨੂੰ ਲੈ ਕੇ ਦਿੰਦਾ ਆ, ਤੇ ਐਦਾਂ ਨਹੀਂ ਕਰਨਾ ਚਾਹੀਦਾ।
ਚੱਲ ਠੀਕ ਆ, ਬਹੁਤੀਆਂ ਨਾ ਮੈਨੂੰ ਸਲਾਹਾਂ ਨਾ ਦੇ, ਜਿੰਨੀ ਕੁ ਹੈਗੀ ਆ ਨਾ ਉਨੀ ਕੁ ਗੱਲ ਕਰੀਦੀ ਹੁੰਦੀ ਆ। ਤੁਸੀਂ ਤੇ ਉਦਾਂ ਦੋਵੇਂ ਮਾਵਾਂ ਧੀਆਂ ਨੇ ਉਹਦਾ ਸਾਥ ਦੇਣਾ ਹੁੰਦਾ, ਜੇ ਉਹਦਾ ਸਾਥ ਦੇਣਾ ਹੁੰਦਾ ਨਾ ਤੇ ਮੈਨੂੰ ਨਾ ਮੂੰਹ ਲਾਇਆ ਕਰੋ।
ਆਏ ਹਾਏ, ਮੈਂ ਤੇ 10 ਵੱਜ ਗਏ ਈ ਓ ਤੇ ਉਹ ਉੱਠੀ ਨਹੀਂ ਅਜੇ।
ਜਾਓ, ਜਾ ਕੇ ਅੰਦਰ ਵੇਖ ਆਓ ਫਿਰ।
ਚੱਲ ਮੈਂ ਜਾਨੀ ਆ, ਵੇਖਨੀ ਆ ਭਲਾ। ਕੱਲ ਦਾ ਤਾਂ ਨਹੀਂ ਕਿਤੇ ਗੁੱਸਾ ਕਰ ਬੈਠੀ ਮੁੰਡੇ ਦੀਆਂ ਗੱਲਾਂ ਦਾ। ਰਵਿੰਦਰ, ਉੱਠੀ ਨਹੀਂ ਤੂੰ? ਟਾਈਮ ਬੜਾ ਹੋ ਗਿਆ ਵਾ।
ਮੰਮੀ, ਅੱਜ ਨਾ ਮੇਰਾ ਸਰੀਰ ਨਹੀਂ ਕੰਮ ਕਰਨ ਡਿਆ, ਔਰ ਰਾਤੀ ਮੈਂ ਕੱਪੜੇ ਧੋ ਲਏ ਸੀ ਨਾ, ਤੇ ਮੈਨੂੰ ਲੱਗਦਾ ਠੰਡ ਲੱਗ ਗਈ ਆ।
ਹਾਂ, ਤੈਨੂੰ ਤੇ ਬੁਖਾਰ ਹੀ ਬੜਾ ਹੋਇਆ ਵਾ, ਤੇਰਾ ਮੱਥਾ ਕਿੱਦਾਂ ਗਰਮ ਵਾ। ਚੱਲ ਮੈਂ ਆਖਨੀ ਆ ਪ੍ਰੀਤ ਨੂੰ, ਤੈਨੂੰ ਦਵਾਈ ਲਿਆ ਕੇ ਦੇਵੇ ਫਿਰ। ਮੈਂ ਅੱਗੇ ਆਖਣ ਡਈ ਪੁੱਤ 10 ਵੱਜ ਗਏ ਆ ਤੇ ਅਜੇ ਤੱਕ ਉੱਠੀ ਨਹੀਂ ਗਈ ਏ। ਚੱਲ ਮੈਂ ਵੇਖਨੀ ਆ, ਮੁੰਡੇ ਨੂੰ ਆਖਨੀ ਆ ਦਵਾਈ ਦਵਾਉਂਦਾ ਤੈਨੂੰ।
ਵਾਹ, ਵਧੀਆ ਵਧੀਆ ਯਾਰ। ਕਰਨਾ ਕੀ ਆ, ਕੌਫੀ ਪੀਣ ਡਿਆ ਭਰਾ, ਸਵੇਰ ਸਵੇਰ ਦਾ ਟਾਈਮ ਆ। ਤੇ ਪਤਾ ਕੱਲ ਦਾ ਪੇਪਰ ਦਿੱਤਾ ਹੈ, ਸੰਡੇ ਵੇਲੇ ਹੀ ਮੈਂ ਚੱਲ ਚੱਲ ਮੈਂ ਇੱਕ ਮਿੰਟ ਕਰਨਾ ਤੈਨੂੰ ਫੋਨ, ਰੁਕ ਜਾ ਮੈਂ ਕਰਦਾ। ਹਾਂਜੀ, ਤੁਹਾਨੂੰ ਕੀ ਕੰਮ ਪੈ ਗਿਆ ਹੁਣ?
ਕੰਮ ਕੀ ਪੈਣਾ ਵਾ, ਮੈਂ ਤੇ ਤੇਰੇ ਰੂਮ 'ਚ ਵੇਖ ਕੇ ਆਈ ਆ ਤੇ ਮੈਂ ਕਿਹਾ ਹੈ ਵੀ ਨਹੀਂ ਅੰਦਰ, ਉੱਠ ਵੀ ਗਿਆ ਤੂੰ ਤੇ ਚਾਹ ਵੀ ਪੀ ਲਈ ਆ। ਭਾਬੀ ਤੇਰੀ ਠੀਕ ਨਹੀਂ ਉਹ।
ਤੇ ਮੈਂ ਕਰਾਂ ਫਿਰ?
ਦਵਾਈ ਨਹੀਂ ਲਾ ਕੇ ਦੇਣੀ ਉਹਨੂੰ?
ਉਹ ਯਾਰ ਮੰਮੀ ਨਾਟਕ ਕਰਦੀ ਹੋਣੀ ਕੱਲ ਵਾਂਗੂ।
ਨਹੀਂ, ਗੱਲ ਸੁਣ ਮੇਰੀ, ਮੈਂ ਜੇ ਉਹਦੇ ਮੱਥੇ ਨੂੰ ਹੱਥ ਲਾ ਕੇ ਆਈ ਆ ਤੇ ਕਿਤੇ ਭਖਣ ਡਈ ਆ, ਵੇਖ ਤੇ ਸਹੀ ਜਾ ਕੇ। ਜਾਂ ਫਿਰ ਤੇਰਾ ਵੀਰ ਕੀ ਆਖੂਗਾ ਵੀ ਮੈਂ ਇੱਥੇ ਨਹੀਂਗਾ ਤੇ ਮੇਰੀ ਘਰਵਾਲੀ ਦਾ ਇਹਨਾਂ ਨੇ ਖਿਆਲ ਨਹੀਂ ਰੱਖਿਆ। ਬੜਾ ਬੁਖਾਰ ਹੋਇਆ ਈ ਉਹਨੂੰ।
ਬਸ ਆਹੀ ਗੱਲਾਂ ਕਰਕੇ ਮਾਤਾ ਤੂੰ ਬਲੈਕਮੇਲ ਕਰ ਲੈਣੀ ਆ।
ਨਹੀਂ ਨਹੀਂ ਬਹੂ, ਜਾ ਦਵਾਈ ਲਿਆ ਕੇ ਤੇ ਦੇ ਉਹਨੂੰ।
ਚਾਹ ਫਿਰ ਕਾਲੀ ਡਾਕਟਰ ਕੋਲ ਲਿਆ ਦਾਂ ਦਵਾਈ?
ਲਿਆ ਦੇ, ਲਿਆ ਦੇ।
ਚਲ ਮੈਂ
ਬੜਾ ਬੁਖਾਰ ਈ ਉਹਨੂੰ।
ਬੁਖਾਰ ਹੀ ਆ ਨਾ ਗੱਲਾਂ?
ਆਹੋ, ਬੁਖਾਰ ਹੀ ਆਖਣ ਡਈ, ਨਾਲ ਸਿਰ ਪੀੜ ਕਰ
ਹੋਰ ਵੀ ਬੋਲਾ ਜੇ ਕੋਈ ਬਿਮਾਰੀ ਉਹਦੀ ਵੀ ਲਿਆ ਦਾਂ।
ਹਾਏ ਹਾਏ, ਹੋਰ ਕਿਹੜੀ ਬਿਮਾਰੀ ਹੈ, ਬੁਖਾਰ ਨਾਲ ਸਿਰ ਪੀੜ ਕਰਨ ਡਿਆ ਉਹਦਾ।
ਚੱਲ ਮੈਂ ਲਿਆਵਾਂ ਦਵਾਈ।
ਠੰਡ ਤੇ ਨਹੀਂ ਲੱਗਣ ਡਈ?
ਨਹੀਂ ਮੰਮੀ ਜੀ, ਠੰਡ ਤੇ ਨਹੀਂ ਲੱਗਣ ਦੀ, ਸਿਰ ਹੀ ਪੀੜ ਕਰੀ ਜਾਣ ਡਿਆ।
ਮੈਂ ਕਿਹਾ ਘੁੱਟ ਦੇ ਸਿਰ।
ਘੁੱਟ ਦਿੰਦੀ ਮੈਂ।
ਪ੍ਰੀਤ ਗਿਆ ਦਵਾਈ ਲੈਣ, ਆ ਜਾਂਦਾ ਵਾ। ਉਹ ਆ ਗਈ ਦਵਾਈ। ਜਾ ਮੈਂ ਕਿਹਾ ਪਾਣੀ ਲਿਆਇਆ ਤੂੰ।
ਭਾਬੀ, ਇਹ 'ਚ ਉਹਨੇ ਜ਼ੁਕਾਮ ਦੀ ਤੇ ਬੁਖਾਰ ਦੀ ਪਾਤੀ ਹੈ ਦਵਾਈ, ਠੀਕ ਆ? ਤੇ ਉਹ ਕਹਿੰਦਾ 4-4 ਘੰਟੇ ਬਾਅਦ ਖਾਣੀ ਆ। ਤੇ ਕਹਿੰਦਾ ਜੇ ਸ਼ਾਮ ਤੱਕ ਰਮਾਨ ਆ ਜਾਂਦਾ ਠੀਕ ਆ, ਨਹੀਂ ਤੇ ਇੱਕ ਵਾਰੀ ਕਹਿੰਦਾ ਤੁਸੀਂ ਸੈੱਲ ਸੁਲ ਟੈਸਟ ਕਰਾ ਲਓ, ਸੈੱਲ ਨਾ ਘਟ ਗਏ ਹੋਣ, ਠੀਕ ਆ? ਤੇ ਆ ਲਓ ਤੁਸੀਂ ਖਾ ਲਓ ਦਵਾਈ। ਤੇ ਮੈਂ ਕਿ ਪਾਣੀ ਲੈਣ ਗਈ ਆ। ਮੈਂ ਕਿਹਾ ਲਿਆਈ ਪਾਣੀ ਛੇਤੀ।
ਲਿਆ ਮੈਂ ਕੱਢਦਾ ਫਿਰ ਦਵਾਈ।
ਆਇਆ ਮੈਂ ਕਿਹਾ। ਮੰਮੀ, ਮੈਂ ਨਾ ਰਾਹੁਲ ਹੁਣਾਂ ਦਾ ਮੋਟਰਸਾਈਕਲ ਦੇ ਆਵਾਂ, ਉਹਨਾਂ ਦਾ ਲੈ ਗਿਆ ਤੇ ਡੈਡੀ ਨੇ ਜਾਣਾ ਕਿਤੇ, ਠੀਕ ਆ?
ਠੀਕ ਆ।
ਤੇ ਮੈਂ 5 ਮਿੰਟਾਂ 'ਚ ਆ ਗਿਆ ਬਸ।
ਆ ਜੀ, ਆ ਜੀ ਛੇਤੀ ਫਿਰ।
ਆ ਗਿਆ, ਆ ਗਿਆ।
ਮੰਮੀ, ਪ੍ਰੀਤ ਉੱਠ ਗਿਆ ਸੀ?
ਪ੍ਰੀਤ ਉੱਠ ਗਿਆ ਸੀ, ਪਹਿਲਾਂ ਹੀ ਉੱਠ ਗਿਆ ਸੀ, ਉਹਨੇ ਤੇ ਚਾਹ ਵੀ ਪੀ ਲਈ ਸੀ।
ਅੱਛਾ।
ਫਿਰ ਤੇਰੀ ਦਵਾਈ ਕਿਹਾ ਸੀ ਤੇ ਚੱਲ ਲੈ ਆਇਆ ਉਹ ਮਿੰਟੋ ਮਿੰਟੀ ਜਾ ਕੇ।
ਆਖੇ ਲੱਗ ਗਿਆ ਇੱਕ ਵਾਰੀ ਕਹੇ ਤੇ ਮੈਂ ਤੇ ਕਿਹਾ ਭਾਵੇਂ ਆਖੇ ਲੱਗੇ ਨਾ, ਮੰਮੀ ਗਏ ਤੇ ਹੈਗੇ ਆ, ਪਰ ਚੱਲ ਆਖੇ ਲੱਗ ਗਿਆ ਵਾ ਭਾਬੀ ਦੇ। ਮੰਮੀ ਜੀ, ਇਹ ਕਿਹੜੇ ਮੈਨੂੰ ਮਾੜੇ ਲੱਗਦੇ, ਮੈਂ ਆਪਣੇ ਹੱਥੀਂ ਪਾਲੇ ਆ, ਪਰ ਕਿਸੇ ਮੌਕੇ ਇਹਨੂੰ ਵੀ ਗੁੱਸਾ ਚੜ ਜਾਂਦਾ ਤੇ ਮੈਨੂੰ ਵੀ ਗੁੱਸਾ ਚੜ ਜਾਂਦਾ ਤੇ ਵੱਧ ਘੱਟ ਬੋਲ ਲੈਂਦੇ ਆ ਅਸੀਂ। ਤੇ ਚੱਲ ਕੋਈ ਗੱਲ ਨਹੀਂ, ਹੁਣ ਅੱਜ ਤੋਂ ਬਾਅਦ ਨਹੀਂ ਮੈਂ ਇਹਦੇ ਨਾਲ ਕਰਦੀ ਏਦਾਂ।
ਚੱਲ ਕੋਈ ਨਹੀਂ ਪੁੱਤ, ਜਦੋਂ ਮੈਂ ਨਹੀਂ ਘਰ ਹੁੰਦੀ ਰਹੀ, ਤੂੰ ਹੀ ਇਹਨਾਂ ਨੂੰ ਸਕੂਲੇ ਘੱਲਦੀ ਰਹੀ ਆ, ਹਨਾ? ਉਹ ਤੇਰੀ ਨਿੱਕੀ ਭੈਣ ਵਾ, ਉਹ ਤੇਰਾ ਨਿੱਕਾ ਵੀਰ ਵਾ, ਤੇ ਰਲ ਮਿਲ ਕੇ ਤੇ ਰਹੋ। ਜੇ ਤੁਸੀਂ ਆਪਸ ਵਿੱਚ ਰਲ ਮਿਲ ਕੇ ਰਹੋਗੇ ਤੇ ਮੈਂ ਵੀ ਸੌਖੀ, ਮੈਂ ਵੀ ਖੁਸ਼ ਤੇ ਤੁਸੀਂ ਵੀ ਖੁਸ਼।
ਚੱਲ ਮੰਮੀ ਠੀਕ ਆ, ਕੋਈ ਗੱਲ ਨਹੀਂ, ਅਸੀਂ ਅੱਗੇ ਤੋਂ ਰਲ ਮਿਲ ਕੇ ਰਿਹਾ ਕਰਾਂਗੇ। ਆਹੋ, ਮੇਰੀ ਛੋਟੀ ਭੈਣ ਹੀ ਆ ਇਹ।